ਕੀ ਤੁਸੀਂ ਜਾਣਦੇ ਹੋ ਕਿ ਆਲੂ ਹਰ ਸਬਜ਼ੀ ਵਿੱਚ ਕਿਉਂ ਪਾਏ ਜਾਂਦੇ ਹਨ ਤੇ ਇਹਨਾਂ ਨੂੰ ਕਿਸ ਤਰ੍ਹਾਂ ਬਣਾ ਕੇ ਖਾਧਾ ਜਾਵੇ ਤਾਂ ਕਿ ਇਹ ਸਾਡੇ ਲਈ ਬਹੁਤ ਹੀ ਵਰਦਾਨ ਸਾਬਤ ਹੋਣ? ਜਦੋਂ ਵੀ ਅਸੀਂ ਕੋਈ ਸਬਜ਼ੀ ਬਣਾਉਂਦੇ ਹਾਂ, ਆਲੂਆਂ ਦੀ ਸਬਜ਼ੀ ਬਣਾਈਏ ਤਾਂ ਤਾਂ ਆਲੂ ਪੈਂਦੇ ਹੀ ਨੇ। ਅਸੀਂ ਗਾਜਰਾਂ ਬਣਾਈਏ ਤਾਂ ਆਲੂ, ਗੋਭੀ ਬਣਾਈਏ ਤਾਂ ਆਲੂ, ਮਟਰ ਬਣਾਈਏ ਤਾਂ ਆਲੂ। ਤੁਸੀਂ ਸਮਝਦੇ ਹੋ ਕਿ ਅਸੀਂ ਹਰ ਸਬਜ਼ੀ ਵਿੱਚ ਆਲੂ ਪਾਉਂਦੇ ਹੀ ਹਾਂ। ਅਸੀਂ ਇਹ ਤਾਂ ਪਾਉਂਦੇ ਹਾਂ ਕਿਉਂਕਿ ਸਾਡੇ ਵਾਸਤੇ ਆਲੂ ਬਹੁਤ ਹੀ ਲਾਹੇਵੰਦ ਨੇ, ਕਿਉਂਕਿ ਇਹਨਾਂ ਦੇ ਵਿੱਚ ਵਿਟਾਮਿਨਸ ਪਾਏ ਜਾਂਦੇ ਨੇ, ਕਈ ਤਰ੍ਹਾਂ ਦੇ ਤੱਤ ਪਾਏ ਜਾਂਦੇ ਨੇ ਜੋ ਸਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੇ ਨੇ। ਇਹਨਾਂ ਵਿੱਚ ਵਿਟਾਮਿਨ A, B, C, K ਪਾਏ ਜਾਂਦੇ ਨੇ। ਇਹਨਾਂ ਵਿੱਚ ਜ਼ਿੰਕ, ਫਾਈਬਰ, ਫਾਸਫੋਰਸ ਅਤੇ ਹੋਰ ਵੀ ਬਹੁਤ ਸਾਰੇ ਤੱਤ ਮੌਜੂਦ ਹੁੰਦੇ ਨੇ ਜੋ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਲਾਹੇਵੰਦ ਨੇ। ਪਰ ਸਾਨੂੰ ਆਲੂ ਖਾਣ ਦਾ ਤਰੀਕਾ ਪਤਾ ਹੋਣਾ ਚਾਹੀਦਾ ਏ ਕਿ ਕਿਸ ਤਰ੍ਹਾਂ ਅਸੀਂ ਆਲੂ ਖਾਵਾਂਗੇ ਜੋ ਸਾਡੇ ਲਈ ਲਾਹੇਵੰਦ ਹੋਣਗੇ। ਜਦੋਂ ਅਸੀਂ ਆਲੂਆਂ ਨੂੰ ਕੱਟ ਕੇ ਫਰਾਈ ਕਰਕੇ ਖਾਂਦੇ ਹਾਂ ਤਾਂ ਉਹ ਸਾਡੇ ਵਾਸਤੇ ਬਹੁਤ ਹੀ ਨੁਕਸਾਨਦਾਇਕ ਨੇ। ਇੱਕ ਤਾਂ ਉਹ ਫੈਟ ਪੈਦਾ ਕਰਦੇ ਨੇ, ਸਾਡੇ ਅੰਦਰ ਚਰਬੀ ਜਮ੍ਹਾਂ ਕਰਦੇ ਨੇ। ਇਸ ਤਰ੍ਹਾਂ ਫਰਾਈ ਕੀਤੇ ਆਲੂ ਜਿਨ੍ਹਾਂ ਵਿੱਚ ਅਸੀਂ ਟਿੱਕੀਆਂ ਬਣਾ ਕੇ ਖਾ ਲੈਂਦੇ ਹਾਂ ਜਾਂ ਪਕੌੜੇ ਆਲੂਆਂ ਦੇ ਬਣਾ ਕੇ ਖਾ ਲੈਂਦੇ ਹਾਂ, ਉਸ ਸਮੇਂ ਆਲੂ ਸਾਡੇ ਲਈ ਮਾੜੇ ਬਣ ਜਾਂਦੇ ਨੇ। ਪਰ ਜੇਕਰ ਅਸੀਂ ਕੱਟ ਕੇ ਆਲੂਆਂ ਨੂੰ ਉਹਨਾਂ ਦੀ ਸਬਜ਼ੀ ਤਿਆਰ ਕਰਕੇ ਖਾਈਏ ਤਾਂ ਉਹੀ ਆਲੂ ਸਾਡੇ ਲਈ ਬਹੁਤ ਹੀ ਲਾਹੇਵੰਦ ਸਾਬਤ ਹੁੰਦੇ ਨੇ, ਉਹੀ ਆਲੂ ਸਾਡੇ ਲਈ ਵਰਦਾਨ ਸਾਬਤ ਹੁੰਦੇ ਨੇ। ਭਾਵੇਂ ਅਸੀਂ ਉਹਨਾਂ ਨੂੰ ਕੱਟ ਕੇ ਬਣਾ ਲਈਏ ਅਤੇ ਭਾਵੇਂ ਅਸੀਂ ਉਹਨਾਂ ਨੂੰ ਉਬਾਲ ਕੇ ਬਣਾ ਲਈਏ, ਇਹ ਦੋਨਾਂ ਤਰ੍ਹਾਂ ਨਾਲ ਹੀ ਸਾਡੇ ਸਰੀਰ ਨੂੰ ਫਾਇਦਾ ਹੀ ਕਰਦੇ ਨੇ। ਇਸ ਲਈ ਆਲੂਆਂ ਨੂੰ ਹਰ ਸਬਜ਼ੀ ਵਿੱਚ ਪਾਓ, ਇਹ ਬਹੁਤ ਲਾਹੇਵੰਦ ਨੇ, ਪਰ ਇਹਨਾਂ ਨੂੰ ਫਰਾਈ ਕਰਕੇ ਬਿਲਕੁਲ ਨਾ ਖਾਓ, ਕਿਉਂਕਿ ਫਰਾਈ ਕਰਕੇ ਖਾਣ ਦੇ ਨਾਲ ਇਹ ਨੁਕਸਾਨ ਕਰਦੇ ਨੇ। ਅਤੇ ਜਦੋਂ ਵੀ ਆਲੂਆਂ ਦੀ ਸਬਜ਼ੀ ਤਿਆਰ ਕਰਨੀ ਹੋਵੇ ਤਾਂ ਇੰਨਾ ਧਿਆਨ ਜ਼ਰੂਰ ਰੱਖੋ ਮੇਰੀਆਂ ਭੈਣਾਂ ਕਿ ਅਲਮੀਨੀਅਮ ਦਾ ਬਰਤਨ ਬਿਲਕੁਲ ਨਹੀਂ ਵਰਤਣਾ, ਕਿਉਂਕਿ ਆਪਾਂ ਅੱਗੇ ਵੀ ਵੀਡੀਓ ਵਿੱਚ ਗੱਲ ਕੀਤੀ ਸੀ ਕਿ ਅਲਮੀਨੀਅਮ ਦੇ ਬਰਤਨ ਵਿੱਚ ਜਦੋਂ ਵੀ ਅਸੀਂ ਕੋਈ ਸਬਜ਼ੀ ਬਣਾਉਂਦੇ ਹਾਂ ਤਾਂ ਉਸ ਦਾ 93% ਹਿੱਸਾ ਨਸ਼ਟ ਹੋ ਜਾਂਦਾ ਏ। ਉਸ ਵਿੱਚ ਜੋ ਤੱਤ ਹੁੰਦੇ ਨੇ ਉਹ 93% ਨਸ਼ਟ ਹੋ ਜਾਂਦੇ ਨੇ ਅਤੇ ਫਿਰ ਅਸੀਂ ਕੀ ਖਾਣਾ ਬਾਕੀ? ਇਸ ਲਈ ਜਦੋਂ ਵੀ ਸਬਜ਼ੀ ਬਣਾਓ ਤਾਂ ਉਸ ਨੂੰ ਸਟੀਲ ਦੇ ਬਰਤਨ ਵਿੱਚ ਤਿਆਰ ਕਰੋ ਤਾਂ ਕਿ ਉਹ ਸਾਡੇ ਲਈ ਲਾਹੇਵੰਦ ਸਾਬਤ ਹੋਵੇ, ਸਾਡੇ ਸਰੀਰ ਨੂੰ ਜਾ ਕੇ ਕੋਈ ਫਾਇਦਾ ਦੇਵੇ, ਨਾ ਕਿ ਕੋਈ ਨੁਕਸਾਨ।
ਕਿਉਂਕਿ ਇਹ ਬਣੀ ਹੋਈ ਸਬਜ਼ੀ ਸਾਡੇ ਪਰਿਵਾਰ ਨੇ ਖਾਣੀ ਹੈ, ਸਾਡੇ ਬੱਚਿਆਂ ਨੇ ਖਾਣੀ ਹੈ, ਸਾਡੇ ਬਜ਼ੁਰਗਾਂ ਨੇ ਖਾਣੀ ਹੈ, ਤਾਂ ਅਸੀਂ ਜਿੰਨੇ ਪਿਆਰ ਨਾਲ ਤਿਆਰ ਕਰਨੀ ਹੈ, ਉਨੇ ਪਿਆਰ ਨਾਲ ਬਣਾਉਣੀ ਹੈ ਅਤੇ ਫਿਰ ਆਪਣੇ ਪਰਿਵਾਰ ਨੂੰ ਖਵਾਉਣੀ ਹੈ। ਤਾਂ ਫਿਰ ਅਸੀਂ ਸਾਫ਼ ਸੁਥਰੀ ਅਤੇ ਵਧੀਆ ਤਰੀਕੇ ਨਾਲ ਬਣਾਈਏ, ਇੰਨੀ ਮਿਹਨਤ ਕਰਕੇ ਸਬਜ਼ੀ ਨੂੰ ਜ਼ਹਿਰ ਨਾ ਬਣਾਈਏ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਆਲੂ ਬਣਾਉਂਦੇ ਸਮੇਂ ਜ਼ਰੂਰ ਰੱਖੋ ਕਿ ਆਲੂ ਹਮੇਸ਼ਾ ਉਬਾਲ ਕੇ, ਕੱਟ ਕੇ ਬਣਾਓ, ਕਿਉਂਕਿ ਇਹ ਸਰੀਰ ਲਈ ਬਹੁਤ ਲਾਹੇਵੰਦ ਨੇ, ਕਿਉਂਕਿ ਇਹ ਮਿੱਟੀ ਵਿੱਚ ਪੈਦਾ ਹੁੰਦਾ ਹੈ ਅਤੇ ਇਸ ਵਿੱਚ ਆਇਰਨ ਦੀ ਮਾਤਰਾ ਕਾਫੀ ਹੁੰਦੀ ਹੈ ਅਤੇ ਸਾਡੇ ਸਰੀਰ ਅੰਦਰ ਖੂਨ ਦੀ ਕਮੀ ਨਹੀਂ ਆਉਣ ਦਿੰਦਾ ਅਤੇ ਸਾਨੂੰ ਤੰਦਰੁਸਤ ਰੱਖਦਾ ਹੈ, ਕਿਉਂਕਿ ਆਲੂ ਨਾਲ ਸਰੀਰ ਨੂੰ ਬਹੁਤ ਸਾਰੇ ਪੌਸ਼ਟਿਕ ਤੱਤ ਮਿਲਦੇ ਨੇ, ਜਿਸ ਨਾਲ ਵਿਅਕਤੀ ਸਿਹਤਮੰਦ ਮਹਿਸੂਸ ਕਰਦਾ ਹੈ, ਚੁਸਤ ਮਹਿਸੂਸ ਕਰਦਾ ਹੈ। ਇਸ ਲਈ ਮੇਰੀਆਂ ਭੈਣਾਂ ਜਦੋਂ ਵੀ ਆਲੂ ਬਣਾਉਣ ਤਾਂ ਉਹ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖ ਕੇ ਆਲੂ ਬਣਾਉਣ ਕਿ ਇਸ ਨੂੰ ਸਟੀਲ ਦੇ ਬਰਤਨ ਵਿੱਚ ਹੀ ਤਿਆਰ ਕੀਤਾ ਜਾਵੇ।